ਕੋਝਾ ਮਜ਼ਾਕ ਜਿਹੜਾ ਸਾਡੀ ਪੰਜਾਬੀ ਮਾਂ ਬੋਲੀ ਦੇ ਨਾਲ ਕੀਤਾ ਗਿਆ, ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਮੁੱਖ ਤੌਰ ਤੇ ਕਿ ਸਾਡੀ ਪੰਜਾਬੀ ਮਾਂ ਬੋਲੀ ਦੀ ਬੇਅਦਬੀ ਕੀਤੀ ਗਈ ਹੈ। ਉਹ ਕਿਵੇਂ? ਜਦੋਂ ਹਿੰਦੀ 'ਚ ਦਿਲ ਸੇ ਲੁਧਿਆਣਾ ਲਿਖਣਾ ਸੀ ਤਾਂ ਪ੍ਰੋਪਰ ਹਿੰਦੀ ਦੇ ਵਿੱਚ ਲਿਖਿਆ ਹੋਇਆ, ਜਦੋਂ ਇੰਗਲਿਸ਼ ਦੇ ਵਿੱਚ ਲਿਖਣਾ ਸੀ ਪ੍ਰੋਪਰ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਜਿੱਥੇ ਵਾਰੀ ਆਈ ਪੰਜਾਬੀ ਦੇ ਵਿੱਚ ਦਿਲ ਸੇ ਲੁਧਿਆਣਾ ਲਿਖਣ ਦੀ ਤਾਂ ਲੱਲਾ ਦਾ ਪੰਜਾਬੀ ਦਾ ਪਾਤਾ, ਪਿੱਛੇ ਇੰਗਲਿਸ਼ ਦੇ ਵਿੱਚ ਲੁਧਿਆਣਾ ਲਿਖਤਾ ਉਹਨਾਂ ਨੇ। ਇਹ ਕੋਝਾ ਮਜ਼ਾਕ ਤੇ ਸਾਡੀ ਪੰਜਾਬੀ ਮਾਂ ਬੋਲੀ ਦੀ ਬੇਅਦਬੀ ਕੀਤੀ ਗਈ ਹੈ।
ਸਰ, ਜਿਵੇਂ ਅੱਜ ਕੱਲ੍ਹ ਦੇ ਬੱਚੇ ਵੀ ਹੈ, ਜੋ ਯੂਥ ਵੱਲ ਦੇਖੀਏ, ਉਹ ਸਕੂਲਾਂ ਦੇ ਵਿੱਚ ਇੰਗਲਿਸ਼ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਬੱਚੇ ਹਿੰਦੀ ਬੋਲਦੇ ਆ, ਪੰਜਾਬੀ ਕਿਤੇ ਨਾ ਕਿਤੇ ਇੱਕ ਅ, ਵਿਛੜਦੀ ਹੋਈ ਨਜ਼ਰ ਆ ਰਹੀ ਹੈ।
ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਮੇਂ-ਸਮੇਂ ਸਿਰ ਉੱਠਦੇ ਰਹੇ ਆ ਤੇ ਉਹਦੀ ਜਿਹੜੀ ਹੁੰਦੀ ਬੇਅਦਬੀ ਦਾ ਵਿਰੋਧ ਵੀ ਕਰਦੇ ਰਹੇ ਆ। ਪੰਜਾਬੀ ਮਾਂ ਬੋਲੀ ਬੋਲਣ ਤੋਂ ਕੋਈ ਨਹੀਂ ਰੋਕ ਸਕਦਾ। ਨਾਲੇ ਉਹਨਾਂ ਨੇ ਨਾਲ ਇਹ ਵੀ ਕਿਹਾ ਸੀਗਾ ਕਿ ਜਿਹੜੇ ਪ੍ਰਾਈਵੇਟ ਅਦਾਰੇ ਆ, ਸਰਕਾਰੀ ਦੇ ਨਾਲ ਨਾਲ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਪੰਜਾਬੀ ਮਾਂ ਬੋਲੀ ਜਿਹੜੀ ਆ ਉਹ ਸਭ ਤੋਂ ਉੱਪਰ ਲਿਖੀ ਜਾਊਗੀ।
ਇਸ ਵੇਲੇ ਖੜੇ ਆ ਭਾਰਤ ਨਗਰ ਚੌਂਕ ਦੇ ਵਿੱਚ, ਜਿੱਥੇ ਕਿ ਅ, ਜੋ ਬੋਰਡ ਲਗਾਏ ਗਏ ਆ, ਜੋ ਜਿੱਥੇ ਲਿਖਿਆ ਹੈ ਦਿਲ ਸੇ ਲੁਧਿਆਣਾ, ਅ, ਜਿਹਦੇ ਵਿੱਚ ਪੰਜਾਬੀ ਨੂੰ ਬਿਲਕੁਲ ਵੀ ਰਿਪਰੈਜ਼ੈਂਟ ਨਹੀਂ ਕੀਤਾ ਗਿਆ, ਸਿਰਫ ਇੱਕ ਲੱਲਾ ਜੋ ਹੈ ਪੰਜਾਬੀ ਦੇ ਵਿੱਚ ਲਿਖਿਆ ਗਿਆ ਹੈ। ਪੰਜਾਬ ਦੇ ਵਿੱਚ ਪੰਜਾਬੀਅਤ ਕਿਤੇ ਨਾ ਕਿਤੇ ਜੋ ਮਰਦੀ ਹੋਈ ਦਿਖਾਈ ਦੇ ਰਹੀ ਹੈ। ਮਾਂ ਬੋਲੀ ਨੂੰ ਅ, ਜੋ ਪਹਿਲ ਨਹੀਂ ਦਿੱਤੀ ਗਈ, ਜੋ ਅਲਫਾਬੈਟਸ ਹੈ ਉਹ ਸਾਰੇ ਜੋ ਹੈ ਇੰਗਲਿਸ਼ ਦੇ ਵਿੱਚ ਨੇ ਤੇ ਉਹਦਾ ਜੇ ਪ੍ਰੋਨਾਂਸੀਏਸ਼ਨ ਦੀ ਗੱਲ ਕਰੀਏ ਉਹ ਸਾਰੀ ਹਿੰਦੀ ਦੇ ਵਿੱਚ ਹੈ। ਪੰਜਾਬੀ ਦਿਖਾਈ ਹੀ ਨਹੀਂ ਦੇ ਰਹੀ, ਸਿਰਫ ਇੱਕ ਲੱਲਾ ਜੋ ਹੈ ਪੰਜਾਬੀ ਦਾ ਦਿਖ ਰਿਹਾ।
ਦੇਖੋ, ਇਹ ਤਾਂ ਮੈਂ ਕਹਿਣਾ ਚਾਹੂੰਗਾ ਕੋਝਾ ਮਜ਼ਾਕ ਜਿਹੜਾ ਸਾਡੀ ਪੰਜਾਬੀ ਮਾਂ ਬੋਲੀ ਦੇ ਨਾਲ ਕੀਤਾ ਗਿਆ, ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਮੁੱਖ ਤੌਰ ਤੇ ਕਿ ਸਾਡੀ ਪੰਜਾਬੀ ਮਾਂ ਬੋਲੀ ਦੀ ਬੇਅਦਬੀ ਕੀਤੀ ਗਈ ਹੈ। ਉਹ ਕਿਵੇਂ? ਜਦੋਂ ਹਿੰਦੀ 'ਚ ਦਿਲ ਸੇ ਲੁਧਿਆਣਾ ਲਿਖਣਾ ਸੀ ਤਾਂ ਪ੍ਰੋਪਰ ਹਿੰਦੀ ਦੇ ਵਿੱਚ ਲਿਖਿਆ ਹੋਇਆ, ਜਦੋਂ ਇੰਗਲਿਸ਼ ਦੇ ਵਿੱਚ ਲਿਖਣਾ ਸੀ ਪ੍ਰੋਪਰ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਜਿੱਥੇ ਵਾਰੀ ਆਈ ਪੰਜਾਬੀ ਦੇ ਵਿੱਚ ਦਿਲ ਸੇ ਲੁਧਿਆਣਾ ਲਿਖਣ ਦੀ ਤਾਂ ਲੱਲਾ ਦਾ ਪੰਜਾਬੀ ਦਾ ਪਾਤਾ, ਪਿੱਛੇ ਇੰਗਲਿਸ਼ ਦੇ ਵਿੱਚ ਲੁਧਿਆਣਾ ਲਿਖਤਾ ਉਹਨਾਂ ਨੇ। ਇਹ ਕੋਝਾ ਮਜ਼ਾਕ ਤੇ ਸਾਡੀ ਪੰਜਾਬੀ ਮਾਂ ਬੋਲੀ ਦੀ ਬੇਅਦਬੀ ਕੀਤੀ ਗਈ ਹੈ।
ਸਰ, ਜਿਵੇਂ ਅੱਜ ਕੱਲ੍ਹ ਦੇ ਬੱਚੇ ਵੀ ਹੈ, ਜੋ ਯੂਥ ਵੱਲ ਦੇਖੀਏ, ਉਹ ਸਕੂਲਾਂ ਦੇ ਵਿੱਚ ਇੰਗਲਿਸ਼ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਬੱਚੇ ਹਿੰਦੀ ਬੋਲਦੇ ਆ, ਪੰਜਾਬੀ ਕਿਤੇ ਨਾ ਕਿਤੇ ਇੱਕ ਅ, ਵਿਛੜਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ, ਸਕੂਲਸ ਨੂੰ ਲੈ ਕੇ, ਕਾਲਜਿਸ ਨੂੰ ਲੈ ਕੇ ਜਾਂ ਪ੍ਰਾਈਵੇਟ ਅਦਾਰਿਆਂ ਜਾਂ ਸਰਕਾਰੀ ਅਦਾਰਿਆਂ 'ਚ ਵੀ ਲੈ ਕੇ, ਜਿੱਥੇ ਜਿੱਥੇ ਵੀ ਸਾਡੀ ਪੰਜਾਬ ਪੰਜਾਬੀ ਮਾਂ ਬੋਲੀ ਦਾ ਘਾਣ ਹੁੰਦਾ, ਉੱਥੇ ਸਮੇਂ-ਸਮੇਂ ਸਿਰ ਕੋਈ ਨਾ ਕੋਈ ਐਕਟੀਵਿਟੀਜ਼ ਜਾਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਾ ਉੱਠਦਾ ਰਿਹਾ। ਕੋਈ ਵੀ ਹੋਵੇ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਮੇਂ-ਸਮੇਂ ਸਿਰ ਉੱਠਦੇ ਰਹੇ ਆ ਤੇ ਉਹਦੀ ਜਿਹੜੀ ਹੁੰਦੀ ਬੇਅਦਬੀ ਦਾ ਵਿਰੋਧ ਵੀ ਕਰਦੇ ਰਹੇ ਆ। ਪੰਜਾਬੀ ਮਾਂ ਬੋਲੀ ਬੋਲਣ ਤੋਂ ਕੋਈ ਨਹੀਂ ਰੋਕ ਸਕਦਾ। ਨਾਲੇ ਉਹਨਾਂ ਨੇ ਨਾਲ ਇਹ ਵੀ ਕਿਹਾ ਸੀਗਾ ਕਿ ਜਿਹੜੇ ਪ੍ਰਾਈਵੇਟ ਅਦਾਰੇ ਆ, ਸਰਕਾਰੀ ਦੇ ਨਾਲ ਨਾਲ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਪੰਜਾਬੀ ਮਾਂ ਬੋਲੀ ਜਿਹੜੀ ਆ ਉਹ ਸਭ ਤੋਂ ਉੱਪਰ ਲਿਖੀ ਜਾਊਗੀ।
ਸਰ, ਪ੍ਰਸ਼ਾਸਨ ਤੋਂ ਸਿਰਫ ਆਹੀ ਮੰਗ ਕਰਨਾ ਚਾਹੁੰਦੇ ਹੋ ਕਿ ਜੋ ਸਾਰੇ ਜਿੱਥੇ ਵੀ ਜਿੱਥੇ ਬੋਰਡ ਲੱਗੇ ਆ, ਜਾਂ ਭਾਰਤ ਨਗਰ ਚੌਂਕ ਦੀ ਜੇ ਗੱਲ ਕਰੀਏ ਇੱਥੇ ਨਵੇਂ ਲੱਗੇ ਆ, ਜਾਂ ਹੋਰ ਵੀ ਕਾਫੀ ਜਗ੍ਹਾ ਤੇ ਆਪਾਂ ਨੂੰ ਦੇਖਣ ਨੂੰ ਮਿਲਿਆ ਆਈ ਲਵ ਲੁਧਿਆਣਾ ਜਾਂ ਇੱਕ ਉੱਥੇ ਵੀ ਅ, ਜੋ ਹੈ ਸਾਰਾ ਇੰਗਲਿਸ਼ ਨੂੰ ਹੀ ਪ੍ਰਮੋਟ ਕੀਤਾ ਜਾਂਦਾ ਹੈ।
ਦੇਖੋ, ਬਿਲਕੁਲ ਮੈਂ ਇਹ ਗੱਲ ਕਹਿਣੀ ਚਾਹੂੰਗਾ, ਇੰਗਲਿਸ਼ ਤੇ ਹਿੰਦੀ ਤੋਂ ਸਾਨੂੰ ਕੋਈ ਦਿੱਕਤ ਨਹੀਂ।
ਜਿੱਥੇ ਮਰਜ਼ੀ ਲਿਖੋ, ਜੰਮ ਜੰਮ ਲਿਖੋ, ਜਿੰਨੀ ਮਰਜ਼ੀ ਵਾਰ ਲਿਖੋ, ਪਰ ਨਾਲ ਸਾਡੀ ਪੰਜਾਬ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਸਭ ਤੋਂ ਉੱਪਰ ਤੇ ਪਹਿਲੇ ਨੰਬਰ ਤੇ ਹੋਣਾ ਚਾਹੀਦਾ। ਉਹਦਾ ਘਾਣ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਉਹ ਲੁਧਿਆਣੇ ਦੀ ਐਂਟਰੀਜ਼ ਹੋਣ, ਜਿੱਥੇ ਜਿੱਥੇ ਵੀ, ਕਿਤੇ ਕਿਤੇ ਵੀ, ਕਿਸੇ ਵੀ ਬੋਰਡ ਦੇ ਉੱਪਰ ਜਾਂ ਕਿਸੇ ਵੀ ਅਦਾਰੇ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਘਾਣ ਹੋਏਗਾ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਪੀਸਫੁਲ ਐਜੀਟੇਸ਼ਨ ਵੀ ਕਰਾਂਗੇ, ਸਰਕਾਰ ਤੋਂ ਮੰਗ ਵੀ ਰੱਖਾਂਗੇ, ਮੰਗ ਪੱਤਰ ਵੀ ਦਿਆਂਗੇ।
ਬਿਲਕੁਲ ਰੈਡੀ ਹੋ ਤੁਸੀਂ ਇਹਦੇ ਵਿੱਚ ਅ, ਸੰਘਰਸ਼ ਕਰਨ ਦੇ ਲਈ ਵੀ? ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜੇਕਰ ਇਹ ਤਬਦੀਲੀ ਨਾ ਕੀਤੀ ਗਈ, ਕਿ ਤੁਸੀਂ ਅ, ਕੀ ਪ੍ਰੋਟੈਸਟ ਕਰੋਗੇ?
ਦੇਖੋ, ਮੈਂ ਇਕੱਲਾ ਨਹੀਂ, ਜਿੰਨੇ ਵੀ ਪੰਜਾਬ ਦੇ ਕਵੀ ਨੇ, ਰਾਈਟਰ ਨੇ, ਜਿੰਨੇ ਵੀ ਪੰਜਾਬ ਦੇ ਸਿੰਗਰ ਨੇ, ਜਿੰਨੇ ਵੀ ਪੰਜਾਬ ਦੀਆਂ ਸੇਵਾ ਸੁਸਾਇਟੀਆਂ, ਗੁਰਦੁਆਰਾ, ਮੰਦਰ, ਕੋਈ ਵੀ ਧਰਮ ਦੀਆਂ, ਜਿਹੜੇ ਪੰਜਾਬ ਦੇ ਬਸ਼ਿੰਦੇ ਨੇ, ਪੰਜਾਬ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੀ ਪੰਜਾਬੀ ਮਾਂ ਬੋਲੀ ਮਾਤ ਭਾਸ਼ਾ, ਉਹ ਹਰ ਇੱਕ ਬੰਦਾ ਇਸ ਐਜੀਟੇਸ਼ਨ ਦੇ ਵਿੱਚ ਆਉਣ ਨੂੰ ਤਿਆਰ ਹੈ।